ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਸੀ ਕਿ ਜਿਹੜੇ ਜਿਹੜੇ ਬੱਚਿਆਂ ਨੇ ਵੈਟਰਨਰੀ ਦਾ ਡਿਪਲੋਮਾ ਕਰਨਾ ਹੈ, ਪਰੰਤੂ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਬੱਚੇ ਵੈਟਰਨਰੀ ਦਾ ਡਾਕਟਰ ਬਣਨਾ ਚਾਹੁੰਦੇ ਹੈ, ਮਤਲਬ ਕਿ BVSc ਕਰਨੀ ਚਾਹੁੰਦੇ ਹੈ, ਜਿਹੜੇ ਬੱਚੇ 5.5 ਸਾਲ ਦਾ ਇਹ ਕੋਰਸ ਹੈ, ਜਿਹੜੇ ਬੱਚੇ BVSc ਕਰਨੀ ਚਾਹੁੰਦੇ ਹੈ, ਉਹਨਾਂ ਦੇ ਲਈ ਇਹ ਵੀਡੀਓ ਲੈ ਕੇ ਆਇਆ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਵਧੇਰੇ ਜਾਣਕਾਰੀ ਲਈ ਤੁਸੀਂ gadvasu ਦੀ ਵੈਬਸਾਈਟ ਤੇ ਜਾ ਸਕਦੇ ਹੋ। ਫੇਸਬੁੱਕ ਚੈਨਲ Meri kheti Mera Kisan ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ, ਠੀਕ ਹੈ। ਸਭ ਤੋਂ ਪਹਿਲਾਂ ਤੇ ਫਾਰਮ ਭਰਨ ਦੀ ਜਿਹੜੀ ਆਖਰੀ ਤਰੀਕ ਹੈਗੀ ਹੈ 28 ਜੂਨ 2024 ਹੈ ਤੇ ਲੇਟ ਫੀਸ ਦੇ ਨਾਲ 5 ਜੁਲਾਈ 2024 ਹੈ, ਠੀਕ ਹੈ। ਤਾਂ ਇਹਨਾਂ ਤਰੀਕਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਫਾਰਮ ਭਰ ਲਵੋ। ਹੁਣ ਕੌਣ-ਕੌਣ ਵਿਅਕਤੀ ਇਹ ਫਾਰਮ ਭਰ ਸਕਦਾ ਹੈ, ਇਹਦੇ ਲਈ ਦੇਖੋ ਕਿ ਇਹ ਕੇਵਲ ਉਹ ਵਿਅਕਤੀ ਫਾਰਮ ਭਰੇਗਾ ਜਿਹਨੇ neet ਦਾ ਪੇਪਰ ਦਿੱਤਾ ਹੈ। ਇਹ ਸਭ ਤੋਂ ਵੱਡੀ ਸ਼ਰਤ ਹੈ, ਜਿਹਨੇ neet ਦਾ ਪੇਪਰ ਦਿੱਤਾ ਹੈ ਕੇਵਲ ਉਹੀ ਵਿਅਕਤੀ ਫਾਰਮ ਭਰ ਸਕਦਾ ਹੈ। neet ਦਾ ਪੇਪਰ ਤੁਸੀਂ ਦਿੱਤਾ ਹੈ ਤਾਂ ਉਹਦੇ ਰੈਂਕ ਦੇ ਹਿਸਾਬ ਨਾਲ ਮੈਰਿਟ ਬਣੇਗੀ ਤੇ neet ਦਾ ਪੇਪਰ ਦੇਣ ਦੇ ਨਾਲ ਨਾਲ ਜ਼ਰੂਰੀ ਹੈ ਕਿ ਤੁਹਾਡੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਤੇ ਇੰਗਲਿਸ਼ ਦੇ ਵਿੱਚੋਂ ਘੱਟੋ ਘੱਟ 50% ਨੰਬਰ ਹੋਣ। ਜੇਕਰ ਤੁਸੀਂ SC, ST, BC ਹੋ ਤਾਂ 47.5% ਨੰਬਰ ਵੀ ਚੱਲ ਜਾਣਗੇ, ਠੀਕ ਹੈ। ਤਾਂ ਇਹਦੇ ਵਿੱਚ ਜਿਹੜੀਆਂ ਇਹ ਸੀਟਾਂ ਨੇ, ਇਹ ਜਿਹੜਾ ਹੈਗਾ ਇਹਨਾਂ ਨੇ ਪੰਜਾਬ ਦੇ ਡੋਮੀਸਾਈਲ ਵਾਸਤੇ ਹੈ, ਪੰਜਾਬ ਡੋਮੀਸਾਈਲ, ਤੇ ਉਸ ਦੇ ਨਾਲ ਨਾਲ ਜਿਹੜਾ ਹੈਗਾ ਚੰਡੀਗੜ੍ਹ ਦੇ ਡੋਮੀਸਾਈਲ ਵਾਲਿਆਂ ਵਾਸਤੇ ਹੈ। ਜਿਹੜੇ ਬੱਚੇ ਆਊਟ ਆਫ ਸਟੇਟ ਹੈਗੇ ਆ, ਜੋ ਨੈਸ਼ਨਲ ਲੈਵਲ ਤੇ VCI ਦੀ ਕਾਉਂਸਲਿੰਗ ਹੋਏਗੀ ਤਾਂ VCI ਤੋਂ ਜਿਹੜਾ ਨੋਮੀਨੇਟਡ ਬੱਚੇ ਹੋਣਗੇ ਉਹ ਆਪਣੇ ਆਊਟ ਆਫ ਸਟੇਟ ਦੇ ਕੋਟੇ ਵਿੱਚ ਆਉਣਗੇ। ਮੈਂ ਕਿਹਾ ਆਊਟ ਆਫ ਸਟੇਟ the quota VCI the quota ਹੀ ਹੋਏਗਾ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ NRE ਦਾ ਕੋਟਾ ਹੈਗਾ, ਉਹ ਆਪਣਾ ਅਪਲਾਈ ਕਰ ਸਕਦੇ। ਮੁੱਖ ਤੌਰ ਤੇ ਜਿਨ੍ਹਾਂ ਕੋਲੇ ਪੰਜਾਬ ਅਤੇ ਚੰਡੀਗੜ੍ਹ ਦਾ ਡੋਮੀਸਾਈਲ ਹੈਗਾ, ਉਹ ਜਿਹੜਾ ਆਪਣਾ ਫਾਰਮ ਭਰਨ। ਫਾਰਮ ਭਰਨ ਦੀ ਤੁਹਾਨੂੰ ਲਾਸਟ ਡੇਟ ਦੱਸ ਹੀ ਦਿੱਤੀ ਹੈ ਕਿ 28 ਜੂਨ 2024 ਹੈ। ਲੇਟ ਫੀਸ ਦੇ ਨਾਲ 5 ਜੁਲਾਈ 2024 ਤੱਕ ਫਾਰਮ ਭਰ ਸਕਦੇ ਹੋ ਤੇ ਫਾਰਮ ਭਰਨ ਤੋਂ ਬਾਅਦ ਜਿਹੜੇ ਤੁਹਾਡੇ neet ਚੋਂ ਨੰਬਰ ਆਏ ਆ ਉਸ ਦੇ ਹਿਸਾਬ ਨਾਲ ਤੁਹਾਡੀ ਮੈਰਿਟ ਬਣੇਗੀ ਤੇ ਮੈਰਿਟ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਕਾਲਜ ਤੁਹਾਨੂੰ ਅਲਾਟ ਹੋਏਗਾ। gadvasu ਯੂਨੀਵਰਸਿਟੀ ਅਲਾਟ ਹੁੰਦੀ ਹੈ, ਚਾਹੇ ਤੁਹਾਨੂੰ ਖਾਲਸਾ ਚ ਕਾਲਜ ਅਲਾਟ ਹੁੰਦਾ, ਚਾਹੇ ਤੁਹਾਨੂੰ ਰਾਮਪੁਰਾ ਫੁੱਲ ਅਲਾਟ ਹੁੰਦਾ, ਤਾਂ ਤਿੰਨਾਂ ਦੇ ਵਿੱਚੋਂ ਇੱਕ ਜਗ੍ਹਾ ਤੇ ਜਿਹੜਾ ਹੈਗਾ gadvasu ਯੂਨੀਵਰਸਿਟੀ ਤੁਹਾਨੂੰ ਭੇਜੇਗੀ। ਤਾਂ ਵਧੇਰੇ ਜਾਣਕਾਰੀ ਲਈ ਤੁਸੀਂ ਜਿਹੜਾ ਹੈਗਾ gadvasu ਯੂਨੀਵਰਸਿਟੀ ਵੈਬਸਾਈਟ ਤੇ ਜਾ ਕੇ ਉੱਥੋਂ ਪੜ੍ਹ ਸਕਦੇ ਹੋ ਤੇ ਉੱਥੋਂ ਫੀਸ ਕੀ ਸਟਰਕਚਰ ਫੀਸ ਦਾ ਹੈਗਾ ਇੱਕ ਇੱਕ ਜਾਣ ਕੇ ਤੁਸੀਂ ਹਾਸਲ ਕਰ ਸਕਦੇ ਹੋ। ਮੇਰਾ ਮਕਸਦ ਤੁਹਾਨੂੰ ਇਹੀ ਦੱਸਣਾ ਸੀਗਾ ਕਿ ਜਿਹੜੇ ਵਿਅਕਤੀ ਵੈਟਰਨਰੀ ਦੇ ਡਾਕਟਰ ਬਣਨਾ ਚਾਹੁੰਦੇ ਆ, ਉਹਨਾਂ ਦੇ ਲਈ ਜਿਹੜਾ ਹੈਗਾ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ।